ਸੋ ਆਪਾਂ ਇਸ ਟਾਈਮ ਖੜ੍ਹੇ ਹਾਂ ਜੀ ਗੁਰਦੁਆਰਾ ਪੰਜਾ ਸਾਹਿਬ, ਜੋ ਕਿ ਪਾਕਿਸਤਾਨ ਦੇ ਵਿੱਚ ਸਥਿਤ ਹੈਗਾ। ਸੋ ਪੰਜਾ ਸਾਹਿਬ ਆਪਾਂ ਰਾਤ ਆਪਣੀਆਂ ਬੱਸਾਂ ਇੱਥੇ ਪਹੁੰਚ ਗਈਆਂ ਸੀ ਤੇ ਰਾਤ ਵਾਲਾ ਬਲੌਗ ਤੁਸੀਂ ਨੇ ਦੇਖ ਹੀ ਲਿਆ। ਰਸਤੇ ਦੇ ਵਿੱਚ ਆਪਾਂ ਨੇ ਗੁਰਦੁਆਰਾ ਸੱਚਾ ਸੌਦਾ ਸਾਹਿਬ ਜੀ ਦੇ ਦਰਸ਼ਨ ਆ ਉਹ ਕੀਤੇ ਹੈਗੇ। ਸੋ ਹੁਣ ਆਪਾਂ ਦੇਖ ਸਕਦੇ ਹੋ ਵੀ ਹੁਣ ਆਪਾਂ ਖੜ੍ਹੇ ਆਂਗੇ ਗੁਰਦੁਆਰਾ ਪੰਜਾ ਸਾਹਿਬ ਪਾਕਿਸਤਾਨ। ਸੋ ਮੇਰੇ ਸਾਹਮਣੇ ਇੱਕ ਪਹਾੜੀ ਦਿਸ ਰਹੀ ਹੈ। ਸੋ ਮੈਂ ਤੁਹਾਨੂੰ ਇੱਕ ਵਾਰੀ ਉਹ ਵਿਖਾ ਦਾਂ। ਉਹ ਸਾਹਮਣੇ ਜਿਹੜੀ ਤੁਸੀਂ ਉੱਚੀ ਪਹਾੜੀ ਸੰਗਤ ਜੀ ਦੇਖ ਰਹੇ ਹੋਗੇ, ਉਹ ਪਹਾੜੀ ਹੈਗੀ ਬਾਲ ਕੰਧਾਰੀ ਦੀ ਪਹਾੜੀ ਹੈ। ਸੋ ਇਹ ਉਹੀ ਬਾਲ ਕੰਧਾਰੀ ਦੀ ਪਹਾੜੀ ਹੈ ਜਿਸ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਤੇ ਪੱਥਰ ਹੈ ਉਹ ਸੁੱਟਿਆ ਸੀਗਾ। ਉਹ ਸਾਹਮਣੇ ਵੱਡੀ ਪਹਾੜੀ ਹੈ। ਸੋ ਆਪਾਂ ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ ਦਰਸ਼ਨ ਕਰਵਾਉਣ। ਸੋ ਸਭ ਤੋਂ ਪਹਿਲਾਂ ਆਪਾਂ ਗੁਰਦੁਆਰਾ ਪੰਜਾ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਕਰਨੇ ਆ ਬਾਹਰ। ਤੇ ਹੁਣ ਆਪਾਂ ਉਹ ਮੈਂ ਤੁਹਾਨੂੰ ਵਿਖਾਉਣਾ ਚਾਹੁੰਦਾ ਸੀਗਾ ਕਿ ਜਿਹੜੀ ਆਪਣੀ ਸੰਗਤ ਹੈਗੀ ਪੰਜਾਬ ਤੋਂ ਆਈ ਹੈ। ਸੋ ਸਾਹਮਣੇ ਇੱਕ ਤਾਂ ਹਾਲ ਬਣਿਆ ਹੋਇਆ ਹੈਗਾ ਜਿੱਥੇ ਕੱਪੜੇ ਸੰਗਤ ਨੇ ਸੁੱਕਣੇ ਪਾਏ ਹੋਏ ਹੈਗੇ। ਇੱਥੇ ਧੁੱਪ ਵਧੀਆ ਨਿਕਲੀ ਸੀ ਪਹਿਲਾਂ, 2-3 ਦਿਨ ਹੋ ਗਏ ਧੁੱਪ ਆ ਜਿਹੜੀ ਉਹ ਘੱਟ ਆਈ ਹੈ ਤੇ ਸੰਗਤ ਨੇ ਕੱਪੜੇ ਅਸੀਂ ਵੀ ਨਹੀਂ ਸੀਗੇ ਧੋਤੇ, ਅਸੀਂ ਅੱਜ ਵੀ ਨਹੀਂ ਧੋਤੇ। ਤੇ ਇੱਧਰ ਸਿਕਿਉਰਿਟੀ ਬੈਠੀ ਉੱਪਰ ਕਮਰੇ ਬਣੇ ਹੋਏ, ਉੱਪਰ ਸੈਕਿੰਡ ਵਾਲੀ ਫਲੋਰ ਤੇ ਆਪਾਂ ਰਹਿ ਰਹੇ ਆਂਗੇ। ਤੇ ਇੱਧਰ ਸੰਗਤ ਸਾਹਮਣੇ ਵੀ ਸੰਗਤ ਨੇ ਬਾਹਰ ਹੀ ਜਿੱਥੇ ਵੀ ਜਗ੍ਹਾ ਘੱਟ ਹੋਣ ਕਰਕੇ ਜਿੱਥੇ ਵੀ ਟਿਕਾਣਾ ਮਿਲਿਆ ਸੰਗਤ ਉੱਥੇ ਰਹਿ ਰਹੀ ਹੈ। ਤੇ ਇੱਧਰ ਭਾਈ ਸਾਹਿਬ ਹੁਣੀ ਲੰਗਰ ਹੈ ਉਹ ਬਣਾ ਰਹੇ ਹੈਗੇ। ਸੋ ਇਹ ਲੰਗਰ ਇੱਧਰ ਬਣਾ ਰਿਹਾ ਪਾਣੀ ਦੀ ਟੈਂਕੀ ਥੱਲੇ, ਤੇ ਇੱਕ ਲੰਗਰ ਹੈ ਜਿਹੜਾ ਉਹ ਉੱਧਰ ਲੰਗਰ ਹਾਲ ਬਣਿਆ ਹੋਇਆ ਵੱਡਾ, ਉੱਥੇ ਲੰਗਰ ਹੈ। ਲੰਗਰ ਉੱਥੇ ਵੀ ਮਤਲਬ ਕਿ ਤਿਆਰ ਹੋਈ ਜਾਂਦਾ ਹੈਗਾ ਲੰਗਰ। ਸੋ ਹੁਣ ਆਓ ਆਪਾਂ ਦਰਸ਼ਨ ਕਰ ਦਿਆਂਗੇ ਗੁਰਦੁਆਰਾ ਪੰਜਾ ਸਾਹਿਬ ਦੇ ਵੱਲ, ਤੇ ਫਿਰ ਆਪਾਂ ਜਾਣਾ ਗਾ ਬਲੀ ਕੰਧਾਰੀ ਦੀ ਜਿਹੜੀ ਉੱਪਰ ਪਹਾੜੀ ਬਣੀ ਹੋਈ ਹੈ, 3 ਕਿਲੋਮੀਟਰ ਉੱਪਰ ਆਪਾਂ ਨੇ ਜਾਣਾ ਗਾ ਤੇ 3 ਵਾਪਸ ਆਉਣਾ, 6 ਕਿਲੋਮੀਟਰ ਹੋ ਜੂਗੀ। ਸੋ ਸ਼ਾਮ ਤੱਕ ਸੰਗਤ ਵਾਪਸ ਆਉਂਦੀ ਹੈ। ਪਹਾੜੀ ਇੱਥੋਂ ਦੇ ਪ੍ਰਸ਼ਾਸਨ ਨੇ ਦੱਸਿਆ ਸੀ ਕਿ ਪਹਾੜੀ ਬਹੁਤ ਉੱਚੀ ਹੈਗੀ ਕਿ ਜਲਦੀ ਆਓ। ਸੋ ਇੱਧਰ ਮੈਂ ਤੁਹਾਨੂੰ ਵਿਖਾ ਦਿੰਦਾ ਕਿ ਸੰਗਤ ਹੈ ਜਿਹੜੀ ਇੱਧਰ ਪੰਜਾਬ ਤੋਂ ਆਈ ਹੋਈ ਉਹ ਆਪਣੀ ਰਹਿ ਰਹੀ ਹੈਗੀ। ਹਾਲ ਇਹ ਕਾਫੀ ਵੱਡਾ ਹੈਗਾ ਤੇ ਅਸੀਂ ਵੀ ਸਾਡੀ ਬੱਸ ਵੀ ਰਾਤ 12 ਕੁ ਵਜੇ ਆਈ ਹੈਗੀ ਤੇ ਕੁਛ ਕੁ ਬੱਸਾਂ ਹੋਰ ਵੀ ਕਾਫੀ ਲੇਟ ਆਈਆਂ ਨੇ।
ਕੱਪੜੇ ਵਾਲੇ ਪਾਸੇ।
ਸੋ ਮੈਂ ਦੱਸ ਦੇਣਾ ਚਾਹੁੰਦਾ ਕਿ ਆਪਾਂ ਗੁਰਦੁਆਰਾ ਪੰਜਾ ਸਾਹਿਬ ਦੇ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਹੁਣ ਆਓ, ਹੁਣ ਆਪਾਂ ਅੱਗੇ ਚੱਲਦੇ ਆਂਗੇ। ਅੱਗੇ ਸਾਹਮਣੇ ਦਰਬਾਰ ਸਾਹਿਬ ਆ ਪੰਜਾ ਸਾਹਿਬ। ਉੱਥੇ ਆ ਜਾਓ ਅੰਦਰ।
ਪਾਤਸ਼ਾਹ ਸਰੰਦਾ ਸੱਚੇ ਤਖਤ ਨਿਵਾਸ ਹੈ।
ਗੁਰਦੁਆਰਾ ਪੰਜਾ ਸਾਹਿਬ ਮੱਥਾ ਟੇਕ ਕੇ ਆਪਾਂ ਦਰਬਾਰ ਸਾਹਿਬ ਤੋਂ ਬਾਹਰ ਆਏ ਹਾਂ। ਸੋ ਇਸ ਸਾਈਡ ਸਰੋਵਰ ਆ ਜੀ, ਸੰਗਤ ਆ ਸਰੋਵਰ ਦੇ ਵਿੱਚ ਪੰਜ ਇਸ਼ਨਾਨਾ ਕਰ ਰਹੀ ਆ। ਸੋ ਦਰਬਾਰ ਸਾਹਿਬ ਦੇ ਬਿਲਕੁਲ ਸਾਈਡ ਤੇ ਪੰਜਾ ਸਾਹਿਬ ਦੇ ਨਿਸ਼ਾਨ ਹਨ ਸਾਹਮਣੇ। ਸੰਗਤ ਆ ਗਈ, ਪੰਜਾ ਸਾਹਿਬ ਦੇ ਦਰਸ਼ਨ ਆ ਉਹ ਕਰ ਰਹੀ ਆ। ਆਓ ਆਪਾਂ ਵੀ ਥੋੜ੍ਹਾ ਨੀਚੇ ਚੱਲਦੇ ਹਾਂ। ਪੰਜਾ ਸਾਹਿਬ ਤੋਂ ਪਾਣੀ ਹੈ ਜਿਹੜਾ ਉਹ ਵੀ ਆ ਰਿਹਾ। ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਉੱਪਰ ਹੈ ਬੜੀ ਸੁੰਦਰ ਰਾਈਟਿੰਗ ਦੇ ਵਿੱਚ ਲਿਖਿਆ ਹੋਇਆ ਹੈਗਾ, ਗੁਰੂ ਨਾਨਕ ਦੇਵ ਜੀ ਦਾ ਸ਼ਬਦ ਹੈ। ਸੋ ਆਓ ਆਪਾਂ ਅੱਗੇ ਦਰਸ਼ਨ ਕਰਦੇ ਹਾਂ। ਇਹ ਵੀ ਸਾਹਮਣੇ ਦਰਬਾਰ ਸਾਹਿਬ ਆ, ਦਰਬਾਰ ਹੈਗਾ। ਸੋ ਸੰਗਤ ਆ ਕਿ ਦੋ ਜਗ੍ਹਾ ਤੋਂ ਮੱਥਾ ਟੇਕਣ ਆ ਰਹੀ ਹੈ ਕਿ ਇੱਕ ਤਾਂ ਇਸ ਸਾਈਡ ਤੋਂ ਆ ਰਹੀ ਹੈ ਕਿ ਆਪਾਂ ਨੇ ਦੂਸਰੀ ਸਾਈਡ ਤੋਂ ਮੱਥਾ ਜਿਹੜਾ ਉਹ ਟੇਕਿਆ ਹੈਗਾ। ਪ੍ਰਬੰਧ ਆ ਕਿ ਜਿਹੜੇ ਗੁਰਦੁਆਰਾ ਪੰਜਾ ਸਾਹਿਬ ਦੇ ਵਿੱਚ ਸੰਗਤ ਨੂੰ ਪੂਰੇ ਦਿੱਤੇ ਗਏ ਨੇ। ਹੈਲਥ ਕੇਅਰ ਸੈਂਟਰ ਉਹ ਸਾਹਮਣੇ ਪੋਸਟਰ ਲੱਗਿਆ ਹੋਇਆ ਹੈਗਾ ਤੇ ਇੱਧਰ ਕੇਅਰ ਟੇਕਰ ਆਫਿਸ ਹੈ ਕਿ ਸੰਗਤ ਨੂੰ ਅਗਰ ਕੋਈ ਵੀ ਦਿੱਕਤ ਆਉਂਦੀ ਹੈ ਤਾਂ ਉਹਦਾ ਹੱਲ ਇੱਥੇ ਹੋ ਜਾਂਦਾ ਹੈਗਾ। ਪ੍ਰਬੰਧ ਪੂਰੇ ਪਾਕਿਸਤਾਨ ਦੀ ਸਰਕਾਰ ਦੇ ਵੱਲੋਂ ਕੀਤੇ ਗਏ ਹੈਗੇ। ਸੰਗਤ ਜੀ, ਆਪਾਂ ਮੱਥਾ ਟੇਕ ਕੇ ਆਪਾਂ ਬਾਹਰ ਆ ਗਏ ਤੇ ਆਪਾਂ ਉਸ ਸਾਈਡ ਨੂੰ ਜਾ ਰਹੇ ਹੈਗੇ ਤੇ ਸਵੇਰੇ ਦਾ ਟਾਈਮ ਵੀ ਕਾਫੀ ਹੋ ਚੁੱਕਿਆ, ਰਾਤ ਲੇਟ ਪਹੁੰਚੇ ਸੀਗੇ ਆਪਾਂ ਪੰਜਾ ਸਾਹਿਬ ਤੇ ਪ੍ਰਸ਼ਾਦਾ ਛਕਣ ਹੁਣ ਆਪਾਂ ਜਾ ਰਹੇ ਹੈਗੇ। ਡਾਕਟਰ, ਇੱਕ ਮਿੰਟ ਆਇਆ ਚੰਗਾ, ਮੈਂ ਰੁਕ।
ਸੋ ਇੱਥੇ ਭਾਈ ਸਾਹਿਬ ਨੇ, ਸੋ ਜੇ ਕਿਸੇ ਮਤਲਬ ਸੰਗਤ ਨੂੰ ਕਿਸੇ ਵੀ ਸਮਾਨ ਦੀ ਲੋੜ ਪੈਂਦੀ ਹੈਗੀ, ਇੱਥੋਂ ਖਰੀਦ ਸਕਦਾ ਗਾ। ਸੋ ਇਸ ਜਗ੍ਹਾ ਤੇ ਦੇਖ ਸਕਦੇ ਹੋ ਤੁਸੀਂ, ਰਸੇ ਵਗੈਰਾ ਦੀਆਂ ਦੁਕਾਨਾਂ ਨੇ, ਉਹ ਲੱਗੀਆਂ ਹੋਈਆਂ ਨੇ ਤੇ ਸਾਬਣਾਂ ਪਈਆਂ ਨੇ, ਰਾਜਮਾ ਤੇ ਛੋਲੇ ਵਗੈਰਾ, ਦੇਸੀ ਘੀ ਇੱਥੋਂ ਮਿਲਦਾ ਹੈ। ਤੇ ਇੱਧਰ ਵੀ ਵੀਰੇ ਹੁਣੀ ਕਾਫੀ ਕੁਛ ਲਈ ਬੈਠੇ ਆ, ਰਸੇ ਬਹੁਤ ਮਿਲਦੇ ਆ ਇੱਥੇ ਤੇ ਨੂਨ, ਚਾਵਲ ਵਗੈਰਾ, ਮੂੰਗੀ ਦਾਲ, ਖੰਡ, ਕਾਫੀ ਕੁਛ ਹੈ ਇੱਥੋਂ। ਭਾਜੀ, ਇੱਥੋਂ ਦੇ ਸਾਰਾ ਕੁਝ ਮਤਲਬ ਕਿ ਸੰਗਤ ਆਪਣੇ ਪੈਸਿਆਂ ਤੇ ਖਰੀਦ ਸਕਦੀ ਹੈ?
यहीं से खरीदते हैं जी।
हाँ जी।
गवर्नमेंट की तरफ से सहूलत के लिए यहाँ पे लगाया गया स्टॉल और यहीं से सामान खरीद के लंगर में दिया जाता है।
ਅੱਛਾ। ਹਾਂਜੀ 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 ਹਾਂਜੀ। ਅੱਛਾ ਅੱਛਾ, ਠੀਕ ਹੈ ਠੀਕ ਹੈ। ਮਤਲਬ ਇੱਥੋਂ ਖਰੀਦ ਕੇ ਆਪਾਂ ਲੰਗਰਾਂ ਦੇ ਵਿੱਚ ਵੀ ਪਾ ਸਕਦੇ ਹਾਂ।
जी। लंगर हाल में यही सामान दिया जाता है।
ਠੀਕ ਹੈ ਵੀਰੇ। ਪਾਣੀ ਦੀ ਬੋਤਲ ਕਿੰਨੇ ਦੀ ਆ ਛੋਟੀ ਵਾਲੀ?
ਛੋਟੀ ਹੈ 50 ਰੁਪਏ ਦੀ, ਵੱਡੀ ਹੈ 100 ਰੁਪਏ ਦੀ।
ਛੋਟੀ ਛੋਟੀ 50। ਪਾਣੀ ਬੜਾ ਮਹਿੰਗਾ ਲਗਾ ਰਹੇ ਜੀ ਤੁਸੀਂ। ਅੱਛਾ, ਸਾਡੇ ਵੱਲ ਤਾਂ ਉਹੀ ਮੈਨੂੰ ਲੱਗਦਾ 10 20 ਦੀ ਰਹਿ ਜਾਂਦੀ ਹੈ ਨਾ। ਹਾਂ ਚਲੋ, ਹਾਂ ਸਾਡੇ 15 20 ਦੀ ਹੈ ਪਾਣੀ ਦੀ ਬੋਤਲ। ਇਹ ਸੰਗਤ ਜੀ, ਇੱਥੋਂ ਸੰਗਤ ਨਾ ਰਸਨਾ ਖਰੀਦਦੀ ਹੈ। ਤੇ ਇੱਧਰ ਵੀ ਗੁਰੂ ਕਾ ਲੰਗਰ, ਲੰਗਰ ਸਟੋਰ, ਲੰਗਰ ਦਾ ਰਾਸ਼ਨ ਇੱਥੇ ਜਮ੍ਹਾਂ ਕਰਵਾਓ ਜੀ। ਸੋ ਜਿਹੜੀ ਵੀ ਸੰਗਤ ਆਪਣੀ ਇੰਡੀਆ ਤੋਂ ਮਤਲਬ ਉਹ ਰਸਦ ਲੈ ਕੇ ਆਉਂਦੀ ਹੈਗੀ, ਉਹ ਇੱਥੇ ਲੰਗਰਾਂ ਦੇ ਲਈ ਇੱਥੇ ਜਮ੍ਹਾਂ ਕਰਵਾ ਸਕਦੇ ਆ। ਗੁਰਦੁਆਰਾ ਪੰਜਾ ਸਾਹਿਬ ਦੇ ਵਿੱਚ ਆਪਾਂ ਇਸ ਟਾਈਮ ਖੜੇ ਆਂਗੇ। ਮੈਂ ਤੁਹਾਨੂੰ ਦੁਬਾਰੇ ਦੱਸ ਦਿੰਨਾ, ਸੰਗਤ ਗੁਰਪੁਰਬ ਤੇ ਬਹੁਤ ਆਉਂਦੀ ਹੈਗੀ ਇੱਥੇ। ਨਨਕਾਣਾ ਸਾਹਿਬ ਸਿੰਧ ਤੋਂ ਬਹੁਤ ਸੰਗਤ ਆਈ ਸੀਗੀ। ਨਨਕਾਣਾ ਸਾਹਿਬ ਨਾਲੋਂ ਇੱਥੇ ਅਜੇ ਥੋੜਾ ਇਕੱਠ ਆ, ਮੈਨੂੰ ਘੱਟ ਲੱਗ ਰਿਹਾ। ਸੋ ਮੇਰੇ ਨਾਲ ਦੇ ਮੁੰਡੇ ਅੱਗੇ ਚੱਲ ਗਏ, ਆਪਾਂ ਪ੍ਰਸ਼ਾਦਾ ਛਕਣਾਗਾ। ਤੇ ਇਸ ਸਾਈਡ ਗੁਰੂ ਨਾਨਕ ਦੇਵ ਜੀ ਦਾ ਲੰਗਰ ਹੈ।
ਸੋ ਆਪਾਂ ਇਸ ਟਾਈਮ ਆਏ ਲੰਗਰ ਛਕਣ।
ਲੰਗਰ ਦੇ ਬਾਹਰ ਕੇ ਇਕੱਠ ਥੋੜਾ ਜ਼ਿਆਦਾ ਲੱਗ ਰਿਹਾ।
ਅੱਗੇ ਜਾ ਰਹੇ ਆ।
ਡਾਕਟਰ ਸਾਹਿਬ, ਮੇਰੇ ਥਾਲ ਵੀ ਚੁੱਕ ਲਿਓ। ਬਰਤਨ, ਲੰਗਰ ਛਕ ਰਹੀ ਹੈ ਜੀ ਸੰਗਤ।
ਸੋ ਹਾਂਜੀ, ਤੇ ਆਪਾਂ ਇਸ ਟਾਈਮ ਮੱਥਾ ਟੇਕਣ ਜਾ ਰਹੇ ਸੀਗੇ ਦਰਬਾਰ ਸਾਹਿਬ ਵੱਲ। ਇੱਧਰ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਸਾਹਿਬ ਆ, ਤੁਸੀਂ ਦੇਖ ਸਕਦੇ ਹੋ ਵਿਊ ਬਹੁਤ ਸੋਹਣਾ ਲੱਗ ਰਿਹਾ। ਤੇ ਇੱਧਰ ਆ ਮੇਰੇ ਪੱਤਰਕਾਰ ਵੀਰ, ਤੇ ਜਿਹੜੀ ਉਹ ਸਾਹਮਣੇ ਵੱਡੀ ਲਾਈਨ ਆ ਜਿਹੜੀ ਲੱਗੀ ਹੋਈ ਆ ਸੰਗਤ ਦੀ, ਉਹ ਸੰਗਤ ਹੈਗੀ ਉੱਧਰ ਪਾਣੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦੇ ਪੰਜੇ ਦਾ ਨਿਸ਼ਾਨ ਹੈਗਾ। ਸੋ ਉੱਧਰ ਸੰਗਤ ਹੈਗੀ ਜਾ ਰਹੀ ਹੈਗੀ। ਸੋ ਆਪਾਂ ਪਹਿਲਾਂ ਮੱਥਾ ਟੇਕ ਲਈਏ, ਆਪਾਂ ਉੱਧਰ ਵੀ ਚੱਲਦੇ ਆਂਗੇ ਬਾਅਦ ਚੋਂ। ਗੁਰਦੁਆਰਾ ਪੰਜਾ ਸਾਹਿਬ ਜੋ ਕਿ ਪਾਕਿਸਤਾਨ ਦੇ ਵਿੱਚ ਸਥਿਤ ਹੈ, ਇਸ ਟਾਈਮ ਆਪਾਂ ਦਰਸ਼ਨ ਕਰ ਰਹੇ ਹਾਂ। ਸੋ ਸੰਗਤ ਜੀ, ਸਾਹਮਣੇ ਵੀ ਕਮਰੇ ਬਣੇ ਹੋਏ ਆ, ਕਮਰੇ ਬਹੁਤ ਜ਼ਿਆਦਾ ਬਣੇ ਹੋਏ ਆ ਕਿਉਂਕਿ ਸੰਗਤ ਗੁਰਪੁਰਬ ਨੂੰ ਬਹੁਤ ਜ਼ਿਆਦਾ ਪਹੁੰਚਦੀ ਹੈ ਇੱਥੇ। ਸੋ ਇਹ ਪੰਜਾ ਸਾਹਿਬ ਦਾ ਮੇਨ ਦਰਬਾਰ। ਹੁਣ ਆਪਾਂ ਆ ਜਾਓ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜਾ ਸਾਹਿਬ ਨੂੰ ਆਪਾਂ ਨਤਮਸਤਕ ਹੋ ਕੇ ਆਉਣੇ ਆਂਗੇ। ਪਹਿਲਾਂ ਆਪਾਂ ਉਸ ਜਿੱਥੇ ਉਹ ਬੱਚਾ ਹੱਥ ਮਾਰੀ ਜਾਂਦਾ ਬੈਠਾ, ਉੱਥੋਂ ਵੀਡੀਓ ਬਣਾਈ ਸੀਗੀ। ਤੇ ਹੁਣ ਸਾਰੀ ਸੰਗਤ ਹੈਗੀ ਇੱਧਰ ਜਾ ਰਹੀ ਹੈਗੀ। ਚਲੋ ਵੀਰੇ। ਹਾਂਜੀ ਹਾਂਜੀ ਵੀਰੇ, ਬੋਲ ਕੇ ਦੱਸਾਂ ਆਪਾਂ ਸਾਰਾ। ਜੀ ਕੋਈ ਨਹੀਂ।
ਹਾਜ਼ਰੀ ਭਰਨੀ ਹੈ। ਫਿਰ ਉਹਨਾਂ ਤੋਂ ਬਾਅਦ
ਹਾਂਜੀ ਸੰਗਤ ਜੀ, ਆਪਾਂ ਸਾਹਮਣੇ ਪੰਜਾ ਸਾਹਿਬ ਦੇ ਦਰਸ਼ਨ ਸੰਗਤ ਕਰ ਰਹੀ ਹੈ। ਸੋ ਆਪਾਂ ਵੀ ਦਰਸ਼ਨ ਕਰਕੇ ਪੰਜਾ ਸਾਹਿਬ ਦੇ ਆਪਾਂ ਆ ਚੁੱਕੇ ਆਂਗੇ ਸਰੋਵਰ ਦੇ ਵਿੱਚ। ਉਹ ਬੱਚੇ ਪੈਰ ਰੱਖੀ ਬੈਠੇ ਨੇ। ਤੇ ਇੱਧਰ ਪੌੜੀਆਂ ਦੇ ਉੱਪਰ ਇੱਕ ਇੰਗਲਿਸ਼ ਭਾਸ਼ਾ ਦੇ ਵਿੱਚ ਤੇ ਇਹ ਸ਼ਾਇਦ ਉਰਦੂ ਹੈ, ਇਹਨਾਂ ਦੇ ਵਿੱਚ ਕੁਝ ਲਿਖਿਆ ਹੋਇਆ ਹੈਗਾ। Sardar Preet Singh Randhawa and family Malaysia, ਐਵੇਂ ਦਾ ਕੁਝ ਲਿਖਿਆ ਹੋਇਆ। 8/4/1995 ਵਗੈਰਾ। ਸ਼ਾਇਦ ਉਹਨਾਂ ਸਿੰਘਾਂ ਦੇ ਨਾਮ ਨੇ ਜਿਨ੍ਹਾਂ ਨੇ ਇੱਥੇ ਸੇਵਾ ਕਰਵਾਈ ਹੈ।
ਜਿੰਨੀਆਂ ਵੀ ਪੌੜੀਆਂ ਨੇ ਸਾਰਿਆਂ ਤੇ ਉਰਦੂ ਦੇ ਵਿੱਚ ਕੁਛ ਨਾ ਕੁਛ ਲਿਖਿਆ ਹੋਇਆ। ਹਾਂਜੀ ਸੰਗਤ ਜੀ, ਇਸ ਟਾਈਮ ਆਪਾਂ ਖੜੇ ਸੀਗੇ ਗੁਰਦੁਆਰਾ ਪੰਜਾ ਸਾਹਿਬ ਦੇ ਮੇਨ ਗੇਟ ਤੇ, ਤੇ ਆਪਾਂ ਨੂੰ ਪੰਜਾਬ ਤੋਂ ਆਪਣੇ ਵੀਰ ਮਿਲੇ ਨੇ। ਤੇ ਸਤਿ ਸ਼੍ਰੀ ਅਕਾਲ ਵੀਰੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ। ਤੇ ਵੀਰੇ ਸਭ ਤੋਂ ਪਹਿਲਾਂ ਆਪਣਾ ਨਾਮ ਦੱਸੋ, ਆਪਣਾ ਨਾਮ ਕੀ ਆ?
ਮੇਰਾ ਨਾਮ ਸਾਗਰ ਆ ਜੀ। ਅਸੀਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਆਏ ਆ ਜੀ ਦਰਸ਼ਨ ਦਿਦਾਰੇ ਕਰਨ।
ਹਾਂਜੀ। ਹਾਂਜੀ ਵੀਰੇ, ਦਰਸ਼ਨ ਦਿਦਾਰੇ ਕਰਨ। ਤੁਸੀਂ ਵੀਰੇ ਫਸਟ ਟਾਈਮ ਆਏ ਜੇ?
ਹਾਂਜੀ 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 ਵੀਰ ਜੀ, ਫਸਟ ਟਾਈਮ ਹੈ ਜੀ। ਛੇ ਛੇ ਭਰਾ ਆਏ ਆਪਾਂ ਸਾਰੇ ਯੰਗ ਹੀ ਆ ਜੀ।
ਅੱਛਾ, ਇਕੱਲੇ ਆਏ ਜੇ? ਅੱਛਾ ਅੱਛਾ, ਇਕੱਲੇ ਆਏ ਜੇ ਜਾਂ ਫੈਮਿਲੀ ਵੀ ਆਈ ਹੈ ਨਾਲ?
ਨਹੀਂ ਨਹੀਂ, ਛੇ ਭਰਾ ਆਏ ਆਪਾਂ ਵੀਰ ਜੀ।
6 ਭਰਾ ਆਏ ਜੇ। ਤੇ ਵੀਰੇ ਕਿੱਦਾਂ ਲੱਗਿਆ ਤੁਹਾਨੂੰ ਇੱਥੇ ਆ ਕੇ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਮਹਿਸੂਸ ਹੋਇਆ, ਪਰ ਇਹ ਬਾਹਰ ਨਹੀਂ ਜਾਣ ਦੇ ਮਸਲਾ ਇਹ ਪੈ ਗਿਆ।
ਅੱਛਾ ਅੱਛਾ ਅੱਛਾ, ਕਿਹੜੀ ਜਗ੍ਹਾ ਜਾਣਾ ਸੀ?
ਅਸੀਂ ਬਲੀ ਕੰਧਾਰੀ ਜੀ।
ਬਲੀ ਕੰਧਾਰੀ।
ਹਾਂਜੀ,
ਮੈਂ ਵੀ ਜਾਣਾ ਸੀਗਾ ਤੁਹਾਡੇ ਨਾਲ, ਚਲੋ ਕੋਈ ਗੱਲ ਚੱਕਰ ਨਹੀਂ, ਦੇਖਦੇ ਹਾਂ। ਤੇ ਵੀਰੇ ਹੋਰ ਦੱਸੋ, ਆਪਾਂ ਪਿੱਛੇ ਆਪਾਂ ਨਨਕਾਣਾ ਸਾਹਿਬ ਤੋਂ ਆਏ ਜੇ, ਤੇ ਨਨਕਾਣਾ ਸਾਹਿਬ ਦੀ ਸੰਗਤ ਨੇ ਕਿੱਦਾਂ ਲੱਗਿਆ ਤੁਹਾਨੂੰ?
ਠੀਕ ਹੈ। ਹਾਂਜੀ ਹਾਂਜੀ ਵੀਰ ਜੀ, ਬਹੁਤ ਵਧੀਆ ਲੱਗਿਆ ਜੀ, ਬਹੁਤ ਵਧੀਆ ਮਹਿਸੂਸ ਹੋਇਆ, ਬਹੁਤ ਦਰਸ਼ਨ ਦਿਦਾਰੇ ਖੁੱਲੇ ਕੀਤੇ ਆ ਜੀ।
ਹਾਂਜੀ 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 ਹਾਂਜੀ, ਮਤਲਬ ਸਭ ਤੋਂ ਅੱਛਾ।
ਮਹਾਰਾਜ ਕਿਰਪਾ ਹੀ ਰਹੀ ਜੀ। ਸੰਗਤ ਨੇ ਬਹੁਤ ਪਿਆਰ ਦਿੱਤਾ ਜੀ ਉੱਥੋਂ ਵੀ।
ਹਾਂਜੀ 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 ਹਾਂਜੀ।
ਹਾਂਜੀ ਵੀਰ ਜੀ,
ਤੇ ਅੱਗੇ ਆਪਾਂ ਨੇ ਕਿਹੜੀ ਜਗ੍ਹਾ ਜਾਣਾ ਜੀ?
ਅੱਗੇ ਆਪਾਂ ਸ਼੍ਰੀ ਕਰਤਾਰਪੁਰ ਸਾਹਿਬ ਜਾਣਾ ਜੀ ਹੁਣ, ਉਸ ਤੋਂ ਬਾਅਦ ਲਾਹੌਰ ਘੁੰਮਾਂਗੇ ਜੀ, ਸ਼ੋਪਿੰਗ ਸ਼ੂਪਿੰਗ ਕਰਾਂਗੇ, ਬਾਅਦ ਫਿਰ ਅੰਮ੍ਰਿਤਸਰ ਦੀ ਬੱਸੇ ਬਹਿ ਕੇ ਤੇ ਫਿਰ ਵਾਪਸ।
ਹਾਂਜੀ, ਉਸ ਤੋਂ ਬਾਅਦ ਲਾਹੌਰ। ਹਾਂਜੀ ਹਾਂਜੀ ਹਾਂਜੀ, ਠੀਕ ਹੈ ਵੀਰੇ, ਓਕੇ, ਧੰਨਵਾਦ ਵੀਰੇ ਤੁਹਾਡਾ ਬਹੁਤ ਬਹੁਤ।
ਧੰਨਵਾਦ ਵੀਰ। ਇੱਧਰ ਆਓ ਭਲਵਾਨ ਹੋਣਾ ਲਓ।
ਸਭ ਤੇ ਵੱਡਾ ਸਤਿਗੁਰੂ ਨਾਨਕ
ਮੇਰੀ ਸਭ ਤੇ
ਗਿਆਨ ਦਇਆ ਕਿਛ
ਕਰਮ ਨ ਜਾਣਾ ਸਾਰ ਨ ਜਾਣਾ ਤੇਰੀ।
ਜੋ ਗੁਰ ਕਹੈ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾਲੀ। ਰਹਾਉ। ਹਰ ਕੇ ਸੰਤ ਸੁਣੋ ਜਨ ਗੁਰ ਸੇਵੋ ਬੇਗ ਬਿਗਾਲੀ। ਸਤਿਗੁਰ ਸੇਵ ਖਰਚ ਹਰ ਬਾਂਧੋ, ਮਤ ਜਾਣੋ ਆਜ ਕੇ ਕਾਲੀ। ਹਰ ਕੇ ਸੰਤ ਜਪੋ ਹਰ ਜਪਣਾ, ਹਰ ਸੰਤ ਚਲੈ ਹਰ ਨਾਲੀ। ਜਿਨ ਹਰ ਜਪਿਆ ਸੇ ਹਰ ਹੋਏ, ਹਰ ਮਿਲਿਆ ਕੇਲ ਕੇਲਾਲੀ। ਹਰ ਹਰ ਜਪਨ ਜਪ ਲੋਚ ਲੁਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲਹੁ, ਹਮ ਸਾਧ ਜਨਾ ਪਗ ਰਾਲੀ। ਹਰ ਹਰ ਜਪਨ ਜਪ ਲੋਚ ਲੁਚਾਨੀ, ਹਰ ਕਿਰਪਾ ਕਰ ਬਨਵਾਲੀ। ਜਨ ਨਾਨਕ ਸੰਗਤ ਸਾਧ ਹਰ ਮਿਲਹੁ, ਹਮ ਸਾਧ ਜਨਾ ਪਗ ਰਾਲੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿਆਰ ਤੇ ਪਿਆਰ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਇਹ ਦੇਖੋ ਜੀ, ਪਿਆਰ ਮਿਲਦਾ, ਕਹਿੰਦੇ ਫੇਰ ਪਿਆਰ ਵੰਡਿਆ ਜਾਂਦਾ। ਦਰਸ਼ਨਾਂ ਲਈ ਤਾਂ ਵੱਧ ਤੋਂ ਵੱਧ ਆਓ ਤੇ ਕਿਸੇ ਨੂੰ ਫਿਕਰ ਕਰਨ ਦੀ, ਡਰਨ ਦੀ ਲੋੜ ਨਹੀਂ ਹੈਗੀ। ਤੇ ਇੱਧਰ ਸਾਡੇ ਜੀ ਦੇਖ ਰੇਖ ਦਾ ਪੰਜਾ ਸਾਹਿਬ ਇਹ ਦੇਖਦੇ ਆ, ਕਿਸੇ ਤਰ੍ਹਾਂ ਦੀ ਸਮੱਸਿਆ ਆਵੇ। ਇਹ ਜਿਵੇਂ ਬਾਈ ਜੀ ਕਹਿ ਰਹੇ ਸੀ, ਕਹਿੰਦੇ ਸੰਗਤ ਡਰਦੀ ਹੈ ਥੋੜ੍ਹੀ ਜਿਹੀ, ਆਉਂਦੀ ਘੱਟ ਹੈ ਇੱਥੇ। ਮਤਲਬ ਪੰਜਾ ਸਾਹਿਬ ਜਾਂ ਪਾਕਿਸਤਾਨ, ਹਨਾ, ਆਉਣਾ ਚਾਹੀਦਾ। ਕੀ ਮੈਸੇਜ ਹੈ ਤੁਹਾਡਾ?
ਦੇਖੋ, ਹੁਣ ਤੇ ਪਾਕਿਸਤਾਨ ਸਰਕਾਰ ਨੇ flight to arrival, visa on arrival ਕਰ ਦਿੱਤਾ।
ਹਾਂਜੀ।
ਤੇ ਤੁਸੀਂ ਜਿੰਨੀ ਵੀ ਜ਼ਿਆਦਾ ਸੰਗਤ ਹੈ ਪਾਕਿਸਤਾਨ ਤੋਂ, ਤੇ ਤੁਸੀਂ 24 ਘੰਟੇ ਤੋਂ ਪਹਿਲੇ ਹੀ ਆਪਣਾ ਵੀਜ਼ਾ ਲੈ ਸਕਦੇ ਹੋ।
ਹਾਂਜੀ।
ਠੀਕ ਹੈ, ਤੇ ਉਹ ਵੀਜ਼ਾ ਕੈਟੇਗਰੀ ਕਰਕੇ ਸੰਗਤ ਨੇ ਬਹੁਤ ਜ਼ਿਆਦਾ ਇੰਤਜ਼ਾਰ ਕੀਤਾ। ਤੇ ਅਸੀਂ ਇਹੀ ਚਾਹੁੰਦੇ ਹਾਂ ਕਿ ਜ਼ਿਆਦਾ ਤੋਂ ਜ਼ਿਆਦਾ ਸੰਗਤ ਆਉਣ, ਗੁਰੂ ਘਰਾਂ ਦੇ ਦਰਸ਼ਨ।
ਭਾਈ, ਵੀਡੀਓ ਬਣਾਈ ਨਾ, ਮਾੜਾ ਪਿੱਛੇ ਹੋ ਜਾਓ।
ਹਾਂਜੀ, ਇਸ ਦਫਾ ਥੋੜ੍ਹੀ ਜ਼ਿਆਦਾ।
ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਗੁਰਮੇਲ ਸਿੰਘ ਨਾਲ, ਹਾਂਜੀ। ਤੇ ਇਹ ਆਪਣਾ ਨੇੜੇ ਤੇੜੇ ਦੀਆਂ ਜਿਹੜੀਆਂ ਜਗ੍ਹਾਵਾਂ, ਜਮਰੌਦ ਹੋ ਗਿਆ, ਹੋਰ ਹੋ ਗਿਆ, ਜੋ ਪੇਸ਼ਾਵਰ ਹੋ ਗਿਆ, ਉਹ ਇਹ ਦਿਖਾਉਣਗੇ, ਘੁਮਾਉਣਗੇ। ਠੀਕ ਹੈ ਜੀ। ਠੀਕ। ਚਲੋ, ਸ਼ੁਕਰੀਆ ਜੀ ਬਹੁਤ ਬਹੁਤ ਤੁਹਾਡਾ ਜੀ। ਹਾਂਜੀ।